ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ। ਅੱਜ ਪਿੰਡ ਕਾਲੀਏ ਵਾਲੇ ਸਾਡੇ ਭੈਣ ਜੀ ਲਵਪ੍ਰੀਤ ਕੌਰ ਨੇ ਮਨਰੇਗਾ ਮਜ਼ਦੂਰਾਂ ਨਾਲ ਮੀਟਿੰਗ ਕਰਾਈ ਆ, ਲੇਕਿਨ ਸਾਡੇ ਭੈਣ ਜੀ ਕਾਫੀ ਦਿਨਾਂ ਤੋਂ ਮੀਟਿੰਗਾਂ 'ਚ ਗਾਇਬ ਰਹੇ ਆ, ਹੈ ਨਾ। ਹੁਣ ਗੱਲਾਂ ਨਾਲ ਤਾਂ ਸਾਰੀਆਂ ਸਾਡੀਆਂ ਭੈਣਾਂ ਕਹਿ ਦਿੰਦੀਆਂ, ਇਹਨਾਂ ਵੀ ਆਖਿਆ ਸੀ ਆਉਂਦਿਆਂ ਨੂੰ ਨਾਲ ਹੀ ਆ, ਇੱਕ ਹੋਰ ਜ਼ਿਆਦਾ ਬੋਲਦੀ ਸੀਗੀ ਉਹ ਬੈਠੀ। ਪਰ ਹੁਣ ਵੀਡੀਓ ਬਣ ਰਹੀ ਆ, ਕੈਮਰਾ ਕਿਸੇ ਦਾ ਲਿਹਾਜ਼ ਨਹੀਂ ਕਰਦਾ, ਕਿਸੇ ਨੂੰ ਬਾਹਰ ਨਹੀਂ ਕੱਢਦਾ, ਜਾਣਬੁੱਝ ਕੇ ਅੰਦਰ ਨਹੀਂ ਲੈ ਕੇ ਆਉਂਦਾ, ਹੈ ਨਾ। ਜਿਹੜੇ ਨਾਲ ਆ ਉਹ ਨਾਲ ਹੀ ਖੜੇ ਆ। ਅੱਜ ਦੀ ਜਿਹੜੀ ਮੀਟਿੰਗ ਹੋਈ ਆਪਣੀ, ਥੋੜਾ ਨੇੜੇ ਆ ਜਾ, ਕੈਮਰਾ ਧੁੱਪ ਹੈਗਾ ਜਾਂ ਇੱਥੇ ਰੱਖ ਲਾ, ਅੱਖ ਕਰ। ਹਾਂ, ਅੱਜ ਮੀਟਿੰਗ ਦਾ ਸਾਡਾ ਕਿਉਂ ਮੇਨ ਅੱਜ ਦੀ ਮੀਟਿੰਗ ਦੇ ਵਿੱਚ ਹਿੱਸਾ ਲੈਣ ਦੀ ਲੋੜ ਪੈ ਗਈ ਕਿ ਦੇਖੋ, ਪਿਛਲੀਆਂ ਸਰਕਾਰਾਂ ਅਕਾਲੀਆਂ ਦੀ ਦਸ ਸਾਲ ਰਹੀ ਆ, ਆਪਾਂ ਧਰਨੇ ਲਾਉਂਦੇ ਰਹੇ ਆ ਔਰ ਧਰਨੇ ਲਾ ਕੇ ਕੰਮ ਵੀ ਲੈ ਲੈਂਦੇ ਤੇ ਪੈਸੇ ਵੀ ਆਉਂਦੇ ਰਹੇ, ਹੈ ਨਾ। ਉਸ ਤੋਂ ਬਾਅਦ ਕਾਂਗਰਸੀਆਂ ਦੀ ਸਰਕਾਰ ਆਈ, ਉਹਨਾਂ 'ਚ ਵੀ ਆਪਣਾ ਧਰਨਾ ਪ੍ਰਦਰਸ਼ਨ ਜ਼ੋਰ ਚੱਲਿਆ, ਕੰਮ ਵੀ ਆਉਂਦੇ ਰਹੇ ਤੇ ਪੈਸੇ ਵੀ ਚੱਲਦੇ ਰਹੇ। ਅਸੀਂ ਸਾਰਿਆਂ ਨੇ ਵੋਟ ਪਾਈ ਆਮ ਆਦਮੀ ਪਾਰਟੀ ਨੂੰ, ਇੱਕ ਸਮਝ ਕੇ ਕਿ ਲੋਗੋ ਲਾਇਆ ਉਹਨਾਂ ਨੇ ਗਰੀਬ ਬੰਦਿਆਂ ਦਾ, ਜਿਹੜੇ ਝਾੜੂ ਫੇਰਨ ਵਾਲੇ ਸੀਗੇ, ਜਿਹੜੇ ਮਜ਼ਦੂਰੀ ਕਰਨ ਵਾਲੇ, ਤੇ ਉਹਨਾਂ ਨੇ ਸਾਡੇ ਤੇ ਭਰੋਸਾ ਵੀ ਦਵਾਇਆ ਕਿ ਆਪ ਕੀ ਸਰਕਾਰ ਆ, ਆਮ ਆਦਮੀ ਦੀ ਸਰਕਾਰ ਆ। ਅਸੀਂ ਉਹਨਾਂ ਦੀ ਇਹ ਗੱਲ ਨੂੰ ਭਰੋਸੇ 'ਚ ਲੈ ਕੇ ਅਸੀਂ ਉਹਨਾਂ ਨੂੰ ਵੋਟ ਪਾਈ, ਥਾੜ ਥਾੜ ਵੋਟ ਪਾਈ ਆ। ਵੋਟ ਮੰਗਣ ਦਾ ਵੀ ਵੱਲ ਨਹੀਂ ਹੈਗਾ ਸੀਗਾ, ਅਸੀਂ ਆਪਣੀ ਜ਼ਿੰਮੇਵਾਰੀ ਨਾਲ ਉਹ ਸਰਕਾਰ ਲੈ ਕੇ ਆਏ। ਅਸੀਂ ਸਮਝਿਆ ਕਿ ਆਮ ਆਦਮੀ ਦੀ ਸਰਕਾਰ ਬਣੇਗੀ, ਅਸੀਂ ਆਮ ਆਦਮੀ ਆ, ਸਾਡੀ ਸਰਕਾਰ ਬਣੇਗੀ। ਪਰ ਇੰਨੀ ਗੰਦੀ ਸਰਕਾਰ ਨਿਕਲੀ ਕਿ ਪਹਿਲੋਂ ਅਸੀਂ ਕੰਮ ਕੀਤਾ, ਸਾਡੇ ਪੰਜ ਪੰਜ ਮਹੀਨੇ ਲਗਾਤਾਰ ਪੈਸੇ ਰੋਕੀ ਰੱਖੇ, ਪੈਸੇ ਨਹੀਂ ਪੈਣ ਦਿੱਤੇ। ਉਸ ਤੋਂ ਪਹਿਲਾਂ ਕੰਮ ਬੰਦ ਕਰਦੇ ਸੀਗੇ, ਕਹਿੰਦੇ ਸੀ ਜਿਹੜੇ ਸਰਪੰਚਾਂ ਤੋਂ ਬਾਹਰ ਆ, ਸਰਕਾਰਾਂ ਤੋਂ ਬਾਹਰ ਆ, ਉਹਨਾਂ ਨੂੰ ਅਸੀਂ ਕੰਮ ਨਹੀਂ ਦੇਣਾ। ਤਾਂ ਉਹ ਤਾਂ ਕੰਮ ਉਹਨਾਂ ਬੰਦਿਆਂ ਨੂੰ ਦਿੰਦੇ ਸੀਗੇ ਕਿ ਜਿਹੜੇ ਬੰਦਿਆਂ ਨੇ ਉਹਨਾਂ ਨੂੰ ਨਜਾਇਜ਼ ਜਾਇਜ਼ ਹਾਜ਼ਰੀਆਂ ਪਾ ਕੇ ਫੰਡ ਦੇਣਾ, ਇਕੱਠਾ ਕਰਕੇ ਸਾਡੇ ਨਰੇਗਾ ਦਾ ਪੈਸਾ ਦੇਣਾ, ਇਹ ਉਹਨਾਂ ਬੰਦਿਆਂ ਨੂੰ ਦਿੰਦੇ ਸੀਗੇ। ਤਾਂ ਪਰ ਸਰਕਾਰ ਨੇ, ਮੁਲਾਜ਼ਮਾਂ ਨੇ, ਪ੍ਰਸ਼ਾਸਨ ਨੇ ਇਹ ਗੱਲ ਕਹੀ ਕਿ ਵੇਖੋ ਧਰਨੇ ਲੱਗਦੇ ਆ, ਸਾਡੀ ਬੇਇੱਜ਼ਤੀ ਹੁੰਦੀ ਹੈ, ਕੰਮ ਤਾਂ ਬੰਦ ਅਸੀਂ ਕਰ ਨਹੀਂ ਸਕਦੇ, ਪਰ ਉਹਨਾਂ ਨੇ ਪੈਸੇ ਰੋਕ ਲਏ। ਉਸ ਦੇ ਸੰਬੰਧ ਵਿੱਚ ਅਸੀਂ ਇੱਕ ਸ਼ਿਕਾਇਤਾਂ ਕੀਤੀਆਂ ਨੈਸ਼ਨਲ ਲੈਵਲ ਤੇ, ਪੰਜਾਬ ਲੈਵਲ ਤੇ, ਜ਼ਿਲ੍ਹਿਆਂ ਲੈਵਲ ਤੇ। ਤਾਂ ਉਹ ਸ਼ਿਕਾਇਤਾਂ ਤੇ ਜਦੋਂ ਪੜਤਾਲ ਹੋਈ ਤੇ ਤੁਹਾਡਾ ਅੱਸੀ ਪਰਸੈਂਟ ਪੈਸਾ ਸੀ ਜਿਹੜਾ ਨਰੇਗਾ ਦਾ ਮਜ਼ਦੂਰਾਂ ਦਾ, ਉਹ ਜਿਹੜੇ ਬੰਦਿਆਂ ਨੇ ਕੰਮ ਨਹੀਂ ਕੀਤਾ ਉਹਨਾਂ ਨੇ ਤੁਹਾਡੀਆਂ ਫੋਟੋ ਲਾ ਲਾ ਕੇ ਮਜ਼ਦੂਰਾਂ ਦੀਆਂ ਪੈਸੇ ਕਢਵਾ ਲਏ। ਤਾਂ ਉਸ ਦੀ ਹੁਣ ਸੋਧ ਜਿਹੜੀ ਕਰਨ ਵਾਸਤੇ ਉੱਤੋਂ ਆਰਡਰ ਹੋਇਆ ਕਿ ਇਹਨੂੰ ਪਹਿਲਾਂ ਠੀਕ ਤਰੀਕੇ ਨਾਲ ਢਾਂਚਾ ਠੀਕ ਕਰੋ। ਪਰ ਹੁਣ ਜਦੋਂ ਦਫ਼ਤਰ 'ਚ ਜਾਈਦੇ ਆ, ਬਲਾਕ 'ਚ ਜਾਈਦੇ ਆ, ਤਾਂ ਸਾਨੂੰ ਬਲਾਕ ਵਾਲੇ ਕਹਿੰਦੇ ਆ, ਪ੍ਰਸ਼ਾਸਨ ਦੇ ਅਧਿਕਾਰੀ, ਕਿ ਤੁਹਾਡੀ ਨਰੇਗਾ ਸਰਕਾਰ ਨੇ ਬੰਦ ਕਰ ਦਿੱਤੀ।
ਇਵੇਂ ਕਹਿੰਦੇ ਆ। ਦੇਖੋ, ਇਹ ਗੰਦੀ ਸਰਕਾਰ ਨੇ ਸਾਡਾ ਕੰਮ ਵੀ ਬੰਦ ਕਰ ਦਿੱਤਾ ਤੇ ਸਾਡੇ ਪੈਸੇ ਵੀ ਜਿਹੜੇ ਰੋਕ ਦਿੱਤੇ ਆ। ਤਾਂ ਹੁਣ ਸਾਡੀ ਕੋਸ਼ਿਸ਼ ਹੈ ਕਿ ਅਸੀਂ ਹਰ ਪਿੰਡ 'ਚ ਜਾ ਕੇ ਆਪੋ ਆਪਣੇ ਜਿਹੜੇ ਮਨਰੇਗਾ ਮਜ਼ਦੂਰ ਨੇ ਉਹਨਾਂ ਨੂੰ ਇੱਕ ਗੱਲ ਕਹਿ ਸਕੀਏ ਕਿ ਮਨਰੇਗਾ ਤੁਹਾਡੀ ਆ, ਤੁਸੀਂ ਜ਼ਿੰਮੇਵਾਰ ਹੋ, ਤੁਸੀਂ ਇਕੱਠੇ ਹੋ ਕੇ ਨਰੇਗਾ ਬਚਾਉਣੀ ਆ। ਜੇ ਕੋਈ ਪੈਸੇ ਕਢਾਉਂਦਾ ਤੁਹਾਡੀ ਨਰੇਗਾ ਦੇ ਤੇ ਉਹ ਵੀ ਤੁਹਾਡਾ ਚੋਰ ਆ, ਜੇ ਕੰਮ ਨੂੰ ਰੋਕਦਾ ਮੁਲਾਜ਼ਮ ਤੇ ਉਹ ਵੀ ਤੁਹਾਡਾ ਚੋਰ ਆ। ਇਹਦੇ ਲਈ ਆਪਾਂ ਸਾਰੇ ਹੀ ਇਕੱਠੇ ਹੋਈਏ। ਇਕੱਠੇ ਹੋ ਕੇ ਅਸੀਂ ਪਹਿਲੋਂ ਲਗਾਤਾਰ ਮੀਟਿੰਗਾਂ ਕੀਤੀਆਂ। ਮੀਟਿੰਗਾਂ ਦੇ ਵਿੱਚ ਅਸੀਂ ਬਹੁਤ ਵੱਡਾ ਫੈਸਲਾ ਲਿਆ, ਮੀਟਿੰਗਾਂ ਦੇ ਵਿੱਚ ਬਹੁਤ ਵੱਡਾ ਫੈਸਲਾ ਲਿਆ ਕਿ ਅਸੀਂ ਹਰ ਇੱਕ ਪਿੰਡ ਦੇ ਵਿੱਚੋਂ ਇੱਕ ਆਗੂ ਤੇ ਨਾਲ ਪੰਜ ਵਰਕਰ ਜਿਹੜੇ ਮਨਰੇਗਾ ਦੇ ਉਹ ਜਾਣਗੇ, ਲੇਕਿਨ ਉਸ ਫੈਸਲੇ ਦੇ ਮੁਤਾਬਕ ਤੁਸੀਂ ਕਾਮਯਾਬ ਨਹੀਂ ਹੋ ਸਕੇ। ਤਾਂ ਅਸੀਂ ਫਿਰ ਵੀ ਛੇ ਗੇੜੇ ਲਾ ਲਏ ਆ ਔਰ ਪੰਜ ਗੇੜੇ ਲਾਏ ਪੂਰੀਆਂ ਲੇਬਰਾਂ ਦੇ ਨਾਲ, ਪੂਰੀ ਤਾਕਤ ਬਣਾ ਲਈ ਆ। ਕੱਲ੍ਹ ਵੀ ਅਸੀਂ ਗਏ ਆ ਤਾਂ ਕੱਲ੍ਹ ਪਾਣੀ ਦਾ ਹੜ੍ਹ ਸੀ, ਉਹ ਪੰਦਰਾਂ ਦਿਨ ਆਪਾਂ ਨੂੰ ਲੇਟ ਲੈ ਗਿਆ। ਅੱਜ ਕਿਤੇ ਮੋਦੀ ਨੇ ਆਉਣਾ ਸੀਗਾ ਤੇ ਚੰਡੀਗੜ੍ਹ ਵੀ ਤਿਆਰੀ ਹੁੰਦੀ ਸੀ, ਜਿਹੜੇ ਜਿਹੜੇ ਪਿੰਡਾਂ 'ਚੋਂ ਉਹ ਪਾਣੀ ਆਇਆ, ਕੀ ਨੁਕਸਾਨ ਹੋਇਆ, ਤਾਂ ਪਾਣੀ ਦੇ ਕਾਰਨ ਲੇਟ ਹੋ ਗਏ। ਫਿਰ ਵੀ ਬੜੇ ਜ਼ੋਰ ਨਾਲ ਡੀ ਸੀ ਨੂੰ ਉਹਨਾਂ ਨੇ ਫੋਨ ਕਰਕੇ ਡੀ ਸੀ ਨੂੰ ਕਿਹਾ ਕਿ ਨਰੇਗਾ ਦਾ ਕੰਮ ਚਲਾਉਣਾ। ਅੱਜ ਡੀ ਸੀ ਨੂੰ ਏ ਡੀ ਸੀ ਨੂੰ ਮਿਲ ਕੇ ਆਏ ਹਾਂ ਤਾਂ ਉਹਨਾਂ ਨੇ ਕਿਹਾ ਕਿ ਪਿੰਡ ਦਾ ਜਿਹੜਾ ਤੁਹਾਡੇ ਰਿਕਾਰਡ ਹੈਗਾ ਲੈ ਕੇ ਆਓ, ਕਿਹੜੇ ਕਿਹੜੇ ਪਿੰਡਾਂ 'ਚ ਕੰਮ ਨਹੀਂ ਮਿਲਦਾ। ਉਸ ਦੇ ਸੰਬੰਧ 'ਚ ਆਪਾਂ ਗਿਆਰਾਂ ਤਰੀਕ ਨੂੰ ਮੀਟਿੰਗ ਰੱਖੀ ਆ, ਸਵੇਰੇ ਨੌ ਤੋਂ ਸਾਢੇ ਨੌ ਵਜੇ ਤੱਕ ਇਕੱਠੇ ਹੋਣਾ। ਜੇ ਕੋਈ ਲੇਟ ਹੁੰਦਾ ਤੇ ਦਸ ਵਜੇ ਤੱਕ ਚੱਲ ਜਾਏਗਾ, ਦਸ ਵਜੇ ਤੋਂ ਬਾਅਦ 'ਚ ਉਹਨਾਂ ਦੀ ਐਂਟਰੀ ਜਿਹੜੀ ਹੈਗੀ ਉਹ ਬੰਦ ਹੋ ਜਾਏਗੀ। ਤਾਂ ਮੇਰੀ ਬੇਨਤੀ ਆ, ਆਪਣੇ ਡਾਕੂਮੈਂਟ ਲੈ ਕੇ ਆਓ, ਇੱਥੇ ਆਪਾਂ ਲਿਸਟ ਦੇਣੀ ਆ। ਲਿਸਟ ਦੇਣ ਤੋਂ ਬਾਅਦ 'ਚ ਸਾਰੇ ਪਿੰਡਾਂ ਦੀਆਂ ਲੇਬਰਾਂ ਨੂੰ ਇੱਕ ਵਾਰੀ ਆਪਾਂ ਚੰਡੀਗੜ੍ਹ ਲੈ ਕੇ ਜਾਣਾ। ਚੰਡੀਗੜ੍ਹ ਦੇ ਵਿੱਚ ਇੱਕ ਬਹੁਤ ਵਧੀਆ ਤੁਹਾਡਾ ਫੈਸਲਾ ਹੋਇਆ ਪਿਆ ਕਿ ਜ਼ਿਲ੍ਹਿਆਂ ਲੈਵਲ 'ਤੇ ਸਾਡੀ ਸੁਣਾਈ ਨਹੀਂ ਹੁੰਦੀ। ਚੰਡੀਗੜ੍ਹ ਤੋਂ ਕੁਝ ਬੰਦਿਆਂ ਦੀ ਕਮੇਟੀ ਬਣੀ ਹੋਊਗੀ, ਕਮੇਟੀ ਦੇ ਜਿਹੜੇ ਮੈਂਬਰ ਹੋਣਗੇ ਉਹ ਜਦੋਂ ਇੱਥੇ ਫਿਰੋਜ਼ਪੁਰ ਹੋਣਗੇ, ਤੁਸੀਂ ਸਾਰੇ ਉਸ ਕਮੇਟੀ ਦੀ ਮੀਟਿੰਗ ਦੇ ਵਿੱਚ ਬੈਠੋਗੇ, ਉਹ ਮੌਕੇ 'ਤੇ ਤੁਹਾਨੂੰ ਫੈਸਲਾ ਦੇ ਕੇ ਜਾਣਗੇ। ਕੋਈ ਅਫਸਰ ਨੂੰ ਸਸਪੈਂਡ ਕਰਨਾ, ਚਾਹੇ ਕਿਸੇ ਅਫਸਰ 'ਤੇ ਕਾਰਵਾਈ ਕਰਨੀ ਹੈ, ਚਾਹੇ ਕਿਸੇ ਅਫਸਰ ਦੀ ਬਦਲੀ ਕਰਨੀ ਹੈ, ਚਾਹੇ ਕਿਸੇ ਅਫਸਰ ਨੂੰ ਜੁਰਮਾਨਾ ਸੁਣਾਉਣਾ। ਇਹ ਕਮੇਟੀ ਬਣੀ ਪਈ ਆ, ਜੇ ਡੀ ਸੀ ਦੇ ਆਰਡਰਾਂ ਦੇ ਵਿੱਚ ਪਈ ਹੋਈ ਆ। ਉਹ ਕਮੇਟੀ ਜਿਹੜੀ ਹੈ ਉਹ ਤੁਰੂਗੀ, ਜਿੱਦਣ ਹੁਣ ਆਪਾਂ ਜਾਣਾ ਉੱਦਣ ਜ਼ੋਰ ਪਾ ਕੇ ਆਪਾਂ ਲਾਗੂ ਕਰਵਾਵਾਂਗੇ। ਮੈਨੂੰ ਤੁਹਾਡੇ ਤੋਂ ਸਾਰਿਆਂ ਤੋਂ ਆਸ ਆ, ਉਮੀਦ ਆ ਕਿ ਤੁਸੀਂ ਲਵਪ੍ਰੀਤ ਆਪਣਾ ਬਲਾਕ ਕਵਰ ਕਰੋ, ਜਿਹੜੇ ਜਿਹੜੇ ਬੰਦਿਆਂ ਦੇ ਜਿਹੜੇ ਜਿਹੜੇ ਬੰਦਿਆਂ ਦੇ ਤੁਹਾਡੇ ਨੰਬਰ ਹੈਗੇ ਆ, ਜਿਹੜੇ ਜਿਹੜੇ ਪਿਛਲੇ ਪਿੰਡ ਚੱਲਦੇ ਸੀ, ਤੁਸੀਂ ਉਹਨਾਂ ਨੂੰ ਮੀਟਿੰਗ 'ਚ ਲਿਆਓ, ਉਹਨਾਂ ਦੀ ਲਿਸਟ ਬਣਾ ਕੇ ਅਗਲਾ ਜਿਹੜਾ ਕੰਮ ਹੈਗਾ ਦਵਾਈਏ ਤੇ ਆਪਾਂ ਇਕੱਠੇ ਹੋ ਕੇ ਆਪਦੀ ਤਾਕਤ ਬਣਾ ਲਈਏ। ਜੇ ਤਾਕਤ ਬਣ ਗਈ ਤੇ ਤੁਹਾਡਾ ਨਰੇਗਾ ਜੀਂਦਾ ਰਹਿ ਗਿਆ, ਚੱਲਦਾ ਰਹਿ ਗਿਆ ਤੇ ਤੁਹਾਡੀ ਇੱਜ਼ਤ ਮਾਣ ਸਨਮਾਨ ਬਣ ਜਾਏਗਾ, ਨਹੀਂ ਤਾਂ ਲੈ ਗਈ ਸਰਕਾਰ, ਗੰਦੀ ਸਰਕਾਰ ਲੈ ਗਈ ਆ। ਇਹ ਸਰਕਾਰ ਤਾਂ ਹੁਣ ਪਤਾ ਹੈ ਕਿ ਲੋਕਾਂ ਨੇ ਵੋਟਾਂ ਨਹੀਂ ਪਾਉਣੀਆਂ, ਇਹ ਸਰਕਾਰ ਨੂੰ ਇੰਨਾ ਕੁ ਹੈਗਾ ਜਿੰਨਾ ਕੁ ਲੁੱਟ ਲਓ ਉਨਾ ਹੀ ਥੋੜ੍ਹਾ, ਅਗਾਂਹ ਸਾਡੀ ਸਰਕਾਰ ਨਹੀਂ ਆਉਣੀ। ਉਹਨਾਂ ਨੂੰ ਵੀ ਇਹ ਭਰੋਸਾ ਬਣਿਆ ਖੜ੍ਹਾ।
ਤਾਂ ਮੈਨੂੰ ਤੁਹਾਡੇ ਤੋਂ ਸਾਰਿਆਂ ਤੋਂ ਉਮੀਦ ਹੈ ਤੁਸੀਂ ਸਾਥ ਦਿਓਗੇ। ਇੱਕ ਮੱਤ, ਇੱਕ ਜੁੱਟ, ਇੱਕ ਵਿਚਾਰਧਾਰਾ ਥੱਲੇ ਇਕੱਠੇ ਹੋ ਕੇ ਆਪਣੀ ਤਾਕਤ ਬਣਾਈਏ, ਆਪਾਂ ਆਪਣੇ ਹੱਕ ਲਾਗੂ ਕਰਾਈਏ। ਇੰਨਾ ਕਹਿੰਦਿਆਂ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।